ਬੀਤੀ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਫਤਿਹਗੜ ਚੂੜੀਆਂ ਦੀ ਵਾਰਡ ਨੰਬਰ ਅੱਠ ਵਿੱਚ ਇੱਕ ਦਿਨ ਦਿਹਾੜੇ ਡਾਕਾ ਵੱਜਦਾ। ਇਹ ਡਾਕਾ ਸੁਰਿੰਦਰ ਪਾਂਧੀ ਬੱਬਾ, ਜੋ ਕਿ ਘਰ ਵਿੱਚ ਮੌਜੂਦ ਨਹੀਂ ਸਨ, ਸਾਰਾ ਪਰਿਵਾਰ ਕਿਤੇ ਗਿਆ ਹੋਇਆ ਸੀ। ਉਸ ਤੋਂ ਬਾਅਦ ਚੋਰ ਆਉਂਦੇ ਨੇ, ਕੰਧ ਟੱਪਦੇ ਨੇ, ਘਰ ਦੇ ਕੰਧ ਟੱਪ ਕੇ ਅੰਦਰ ਦਾ ਦਰਵਾਜ਼ਾ ਤੋੜਦੇ ਨੇ, ਅੰਦਰ ਦਾ ਦਰਵਾਜ਼ਾ ਤੋੜ ਕੇ ਤੀਸਰਾ ਕਮਰੇ ਦਾ ਦਰਵਾਜ਼ਾ ਤੋੜ ਕੇ ਸ- ਜਿੱਥੇ ਉਹਨਾਂ ਦੀ ਸੈਲਫ, ਜਿੱਥੇ ਵੀ ਅਲਮਾਰੀ ਹੁੰਦੀ ਆ, ਉਸ ਨੂੰ ਤੋੜ ਕੇ ਉੱਥੋਂ ਇਹ ਭਾਰੀ ਮਾਤਰਾ ਵਿੱਚ ਸੋਨਾ ਅਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਅਤੇ ਉਸ ਦੀਆਂ ਚੋਰਾਂ ਦੀਆਂ ਘਰ ਦੇ ਬਾਹਰ ਦੀਆਂ ਸੀਸੀਟੀਵੀ ਵੀ ਫੁਟੇਜ ਜਿਹੜੀਆਂ ਸਾਹਮਣੇ ਆਈਆਂ ਸੀ। ਅ, ਚੌਵੀ ਦਸੰਬਰ ਤੋਂ ਲੈ ਕੇ ਹੁਣ ਤੱਕ ਫਤਿਹਗੜ ਚੂੜੀਆਂ ਪੁਲਿਸ ਵੱਲੋਂ DSP ਰਜੇਸ਼ ਕੱਕੜ, ਐਸਐਚਓ ਸੁਰਿੰਦਰਪਾਲ, ਉਹਨਾਂ ਦੀ ਟੀਮ ਵੱਲੋਂ ਭਾਰੀ ਮਿਹਨਤ ਮੁਸ਼ੱਕਤ ਤੋਂ ਬਾਅਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅੱਜ DSP ਰਜੇਸ਼ ਕੱਕੜ ਤੇ ਐਸਐਚਓ ਸੁਰਿੰਦਰਪਾਲ ਹੋਰਾਂ ਵੱਲੋਂ ਇੱਥੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਅਤੇ ਉਹ ਇਸ ਦੀ ਸਾਰੀ ਜਾਣਕਾਰੀ ਦੇਣਗੇ ਕਿ ਇਹ ਚੋਰਾਂ ਨੇ ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਕੀ ਕੀ ਇਹ ਇੱਥੋਂ ਉਹ ਚੋਰੀ ਕਰਕੇ ਲੈ ਕੇ ਗਏ, ਕਿੰਨਾ ਨਕਦੀ ਸੀ, ਕਿੰਨਾ ਸੋਨਾ ਸੀਗਾ, ਸਾਰੀ ਉਹਨਾਂ ਨਾਲ ਇਹ ਗੱਲਬਾਤ ਕਰਦੇ ਹਾਂ। ਬੀਤੀ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਅੱਠ 'ਚ ਦਿਨ ਦਿਹਾੜੇ ਇੱਕ ਚੋਰੀ ਦੀ ਵੱਡੀ ਵਾਰਦਾਤ ਹੋਈ ਸੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੋਨਾ ਤੇ ਨਕਦੀ ਜਿਹੜਾ ਉਹ ਚੋਰ ਦਿਨ ਦਿਹਾੜੇ ਅ, ਲੁੱਟ ਕੇ ਉੱਥੋਂ ਫਰਾਰ ਹੋ ਗਏ ਸਨ। ਅ, ਪੁਲਿਸ ਅ, ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ DSP ਰਜੇਸ਼ ਕੱਕੜ, ਐਸਐਚਓ, ਜਿਹੜੀ ਉਹਨਾਂ ਦੀ ਪੁਲਿਸ ਡਿਪਾਰਟਮੈਂਟ ਦੀ ਉੱਚ ਅਫਸਰਾਂ ਦੀ ਅਤੇ ਛੋਟੇ ਮੁਲਾਜ਼ਮਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਸਖਤ ਮਿਹਨਤ ਤੇ ਸਦਕਾ ਜਿਹੜੇ ਚੋਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹ ਤੇ ਜਿਹੜਾ ਅ, ਸੋਨਾ ਚੋਰੀ ਕੀਤਾ ਸੀਗਾ ਜਾਂ ਨਕਦੀ ਸੀਗੀ, ਉਹ ਵੀ ਪੁਲਿਸ ਵੱਲੋਂ ਇਹ ਬਰਾਮਦ ਕਰ ਲਈ ਗਈ ਹੈ। ਇਸ ਲਈ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ DSP ਰਜੇਸ਼ ਕੱਕੜ ਜੀ, ਗੱਲਬਾਤ ਕਰਦੇ ਹਾਂ। ਅਸੀਂ ਸਰ, ਅ, ਵੱਡੀ ਵਾਰਦਾਤ ਸੀ, ਪੁਲਿਸ ਲਈ ਇੱਕ ਚੈਲੰਜ ਸੀਗਾ ਤੇ ਪੁਲਿਸ ਨੇ ਕਾਫੀ ਮਿਹਨਤ ਕੀਤੀ ਤਾਂ ਚੋ- ਚੋਰ ਵੀ ਫੜੇ ਗਏ, ਸੋਨਾ ਵੀ ਫੜਿਆ ਗਿਆ, ਨਕਦੀ ਵੀ ਫੜੀ ਗਈ।
ਜੀ। ਜੀ।
ਇਹ ਕਿਸ ਤਰ੍ਹਾਂ ਸਾਰਿਆਂ ਨੂੰ ਦੇਖਦੇ ਜੀ?
ਪਹਿਲਾਂ ਤਾਂ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ, ਸਾਡੇ ਐਸਪੀਡੀ ਸਾਹਿਬ ਸੰਦੀਪ ਰੇੜਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਐਸਐਚਓ ਐਸ ਫਤਿਹਗੜ੍ਹ ਚੂੜੀਆਂ ਤੇ ਇੰਸਪੈਕਟਰ ਸੀਆਈਏ ਦੀ ਟੀਮ ਦੋਨਾਂ ਨੇ ਰਲ ਕੇ ਜਿਹੜੀ ਇਹ ਵਾਰਦਾਤ ਸੀ, ਸਭ ਤੋਂ ਪਹਿਲਾਂ ਬੜੀ ਮਿਹਨਤ ਮੁਸ਼ੱਕਤ ਨਾਲ ਟੈਕਨੀਕਲ ਐਵੀਡੈਂਸ ਨਾਲ ਨਾਲ ਲੈਂਦੇ ਹੋਇਆਂ ਉਹਨੂੰ ਟਰੇਸ ਕੀਤਾ। ਇਹ ਵਾਰਦਾਤ ਜਿਸ ਤਰ੍ਹਾਂ ਪਹਿਲਾਂ ਸਟਾਰਟਿੰਗ 'ਤੇ ਸੀ ਸੀ ਟੀ ਕੈਮਰੇ 'ਚ ਆਈ ਸੀ ਕਿ ਇੱਕ ਮੋਟਰਸਾਈਕਲ ਦੇ ਉੱਤੇ ਦੋ, ਇੱਕ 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 ਮੋਟਰਸਾਈਕਲ 'ਤੇ ਇੱਕ ਲੇਡੀ ਅਤੇ ਦੋ ਜਿਹੜੇ ਜੈਂਟਸ ਉਹ ਚੋਰੀ ਕਰਨ ਆਏ ਜਾਂ ਆਏ ਸਾਹਮਣੇ ਆਏ ਸੀ। ਉਸ ਤੋਂ ਬਾਅਦ ਇਸ ਨੂੰ ਬੜੀ ਹੀ ਬਰੀਕੀ ਨਾਲ ਟਰੇਸ ਕਰਦਿਆਂ ਹੋਇਆਂ, ਕੁਝ ਆਪਣੇ ਟੈਕਟਿਕਸ ਨੂੰ ਨਾਲ ਲੈਂਦਿਆਂ ਹੋਇਆਂ ਇਹਨੂੰ ਵਾਰਦਾਤ ਨੂੰ ਟਰੇਸ ਕੀਤਾ। ਜਿਹੜਾ ਉਹ ਦੋ ਮੋਟਰਸਾਈਕਲ ਸਵਾਰ ਉਹ ਟਰੇਸ ਹੋਏ, ਉਹ ਜਿਹੜੀ ਲੇਡੀਜ਼ ਆ ਉਹ ਟਰੇਸ ਹੋਈ। ਉਸ ਤੋਂ ਬਾਅਦ ਉਹ ਤਿੰਨੇ ਗ੍ਰਿਫਤਾਰ ਹੋਏ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਤੇ ਇਹਨਾਂ ਜਿਹੜੇ ਲੋਜਿਸਟਿਕ ਸਪੋਰਟਸ ਵਾਲੇ ਸੀ, ਇੱਕ ਜਿਹੜਾ ਮੇਨ ਜਿਹੜੀ ਜਿਹੜੇ ਦੋ ਦੋ ਸਵਾਰ ਸੀ ਮੋਟਰਸਾਈਕਲ ਸਵਾਰ, ਉਹਨਾਂ ਦਾ ਉਹਦੀ ਮਦਰ, ਇੱਕ ਦੀ ਵਾਈਫ, ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਲੇ ਜਿਹੜੀ ਲੇਡੀ ਸੀ ਉਹਦਾ ਉਸ ਤੋਂ ਉਸ ਤੋਂ ਬਾਅਦ ਉਹਨਾਂ ਕੋਲ ਬਰਾਮਦਗੀ ਕੀਤੀਆਂ। ਅਸੀਂ ਇਸ ਟਾਈਮ ਤੱਕ ਨੌ ਤੋਲੇ ਅਤੇ ਤਿੰਨ ਗ੍ਰਾਮ ਜਿਹੜਾ ਸੋਨਾ ਬਰਾਮਦ ਕਰ ਚੁੱਕੇ ਹਾਂ ਅਤੇ ਦੋ ਸਾਡੀਆਂ ਜਿਹੜੀ ਗ੍ਰਿਫਤਾਰੀਆਂ, ਤਿੰਨ ਗ੍ਰਿਫਤਾਰੀਆਂ ਬਲ ਬਲਕਿ ਸਾਡੀਆਂ ਵਾਲੇ ਜਿਹੜੇ ਟਾਰਗੇਟ 'ਤੇ ਪੈਂਡਿੰਗ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ। ਕੁਝ ਉਹਨਾਂ ਤੋਂ ਵੀ ਬਰਾਮਦਗੀ ਹੋਣ ਦੀ ਆਸ ਨੇ।
ਸਰ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਤੇ ਕਿੰਨੀਆਂ ਪੈਂਡਿੰਗ ਹੈ ਜੀ?
ਟੋਟਲ ਜਿਹੜੇ ਮੇਨ ਦੋਸ਼ੀ ਸਾਡੇ ਤਿੰਨ ਨੇ, ਜਿਹੜੇ ਤੁਹਾਨੂੰ ਆਮ ਸਿਰ ਸਾਰੇ ਉਹਦੀ ਸੀ ਸੀ ਟੀ ਵੀ ਨਜ਼ਰ ਆਉਂਦੇ ਸੀ।
ਅੱਛਾ, ਮੁੱਖ ਮੁਲਜ਼ਮ ਜਿਹੜੇ ਤਿੰਨ
ਤਿੰਨ ਤਿੰਨ ਮੁਲਜ਼ਮ ਜਿਹੜੇ ਮੁੱਖ ਦੋਸ਼ੀ ਜਿਹੜੇ ਮੌਕੇ 'ਤੇ ਸਪੌਟ 'ਤੇ ਆਏ ਸੀ, ਦੋ ਸਕੇ ਭਰਾ ਨੇ, ਇਹ ਦੋਨੋਂ ਰਹਿਣ ਵਾਲੇ ਨੇ ਰਈਆ, ਰਈਆ ਦੇ ਲਾਗੇ ਝੁੱਗੀਆਂ 'ਚ ਰਹਿੰਦੇ ਨੇ। ਇੱਕ ਜਿਹੜੀ ਲੇਡੀ ਹੈ ਇਹ ਝੁੱਗੀਆਂ 'ਚ ਰਹਿੰਦੀ ਹੈ। ਉਹਨਾਂ ਦੀ ਹਾਂ, ਇਹ ਟੱਪਰੀ ਵਾਸ ਨੇ, ਝੁੱਗੀਆਂ 'ਚ ਰਹਿਣ ਵਾਲੇ ਨੇ, ਬ- ਬਰਾਦਰੀ ਨਾਲ ਤੋਂ ਜਿਹੜੇ ਹੁੰਦੇ ਨੇ ਮਰਾਸੀ ਨਾਲ ਸਿਸਟਮ ਬੰਦ ਸੰਬੰਧ ਰੱਖਦੇ ਨੇ ਅਤੇ ਉਹਨਾਂ ਦੇ ਇਹ ਉਹ ਤੋਂ ਰਹਿਣ ਵਾਲੇ ਨੇ, ਝੁੱਗੀਆਂ ਦੇ ਰਹਿਣ ਵਾਲੇ ਨੇ।
ਇਹ ਸਰ ਟੱਪਰੀ ਵਾਸ ਨੇ
ਇਹਨਾਂ ਦੀ ਜਿਹੜੀ ਉਹ ਆਪਸ 'ਚ ਰਿਸ਼ਤੇਦਾਰ ਨੇ। ਇਹ ਜਿਹੜੀ ਲੇਡੀ ਉਹ ਮਾਸੀ ਆ, ਦੂਜੇ ਉਹ ਭਣੇਵੇਂ ਲੱਗਦੇ ਨੇ।
ਉਹ ਰਾਜਸਥਾਨ ਸੀ
ਹਾਂ, ਉਹ ਰਾਜਸਥਾਨ ਲੱਗੇ ਮਰਸਤ ਝੁੱਗੀਆਂ ਨੇ, ਉਹ ਰਈਆ ਲੱਗੇ, ਰਈਆ ਲਾਗੇ ਝੁੱਗੀਆਂ 'ਚ ਰਹਿਣ ਵਾਲੇ ਨੇ।
ਤੇ ਦੂਸਰੇ ਜਿਹੜੇ ਉਹ ਕਿੱਥੋਂ ਦੇ? ਜਲੰਧਰ ਰੋਡ ਜੀ।
ਜਲੰਧਰ ਜਲੰਧਰ ਅੰਮ੍ਰਿਤਸਰ ਰੋਡ ਲੱਗੇ, ਰ- ਇਹ ਲਾਈ- ਇਹ ਰੇਲਵੇ ਲਾਈਨ ਲੱਗੇ ਝੁੱਗੀਆਂ ਉੱਥੇ ਰਹਿੰਦੇ ਨੇ। ਉਹਨਾਂ ਉਹਨਾਂ ਕੋਲ ਟੋਟਲ ਅਸੀਂ ਨੌ ਗ੍ਰਾਮ, ਨੌ ਤੋਲੇ ਤੇ ਤਿੰਨ ਗ੍ਰਾਮ ਜਿਹੜੀ ਬਰਾਮਦੀ ਕਰ ਚੁੱਕੇ ਹਾਂ, ਹੋਰ ਕਰਨ ਦੀ ਆਸ ਹੈ। ਅਤੇ ਇਹ ਬੜੀ ਇੱਕ ਮੈਂ ਆਪਣੀ ਟੀਮ ਦੀ ਬਾਲਾਤਰ ਅਫਸਰਾਂ ਦੀ ਜਿਹੜੀ ਦੀ ਉਹਨਾਂ ਦੀ ਦਿਸ਼ਾ ਨਿਰਦੇਸ਼ 'ਤੇ ਟੀਮ ਨੂੰ ਸ਼ਲਾਘਾ ਦੇ ਕਰਦਾ ਕਿ ਉਹਨਾਂ ਨੇ ਇਹਨਾਂ ਨੂੰ ਖੂਬੀ ਟਰੇਸ ਕੀਤਾ, ਕਿਉਂਕਿ ਇਹੋ ਜਿਹੇ ਸਿਸਟਮ ਨੂੰ ਪਹਿਲਾਂ ਟਰੇਸ ਕਰਨਾ ਹੀ ਇੱਕ ਜ਼ਰੂਰੀ ਹੈ, ਉਸ ਤੋਂ ਬਾਅਦ ਉਸ ਨੂੰ ਉਸ ਤੋਂ ਬਰਾਮਦਗੀ ਕਰਨੀ, ਉਹ ਦੋਨੋਂ ਹੀ ਜਿਹੜੀ ਆ ਉਹ ਇੱਕ ਟਫ ਟਾਰਗੇਟ ਹੁੰਦਾ।
ਇਹ ਸਰ ਨਗਦੀ ਵੀ ਬਰਾਮਦ ਹੋਈ?
ਨਕਦੀ ਜਿੰਨੀ ਕੁ ਜਿੰਨੀ ਕੁ ਲੈ ਗਏ ਸੀ ਉਹ ਇਹਨਾਂ ਦਿਨਾਂ 'ਚ ਆਪਣੀ ਉਹ ਉਹਨੂੰ ਖੁਰਦ ਕਰ ਚੁੱਕੇ, ਵ- ਵਰਤ ਚੁੱਕੇ ਸੀ। ਉਹ ਜਿੰਨੀ ਕੁ ਪੰਦਰਾਂ ਕਹਿੰਦੇ ਪੰਦਰਾਂ ਹਜ਼ਾਰ ਰੁਪਇਆ ਸਾਡੀ ਸੀ ਮੌਕੇ 'ਤੇ ਆਇਆ ਸੀ, ਪੰਜ ਪੰਜ ਹਜ਼ਾਰ ਉਹਨੇ ਵਰਤ ਕੇ ਆਪਣਾ ਉਹਨੂੰ ਖਤਮ ਕਰ ਲਿਆ ਹੋਇਆ ਸੀ। ਹਾਂ, ਉਹਨਾਂ ਕੋਲ ਸੋਨਾ ਜਿਹੜਾ ਉਹ ਬਰਾਮਦ ਹੋਇਆ ਅਤੇ ਜਿਹੜੀਆਂ ਦੋ ਤਿੰਨ ਗ੍ਰਿਫਤਾਰੀਆਂ ਬਾਕੀ ਨੇ, ਥੋੜ੍ਹੀ ਬਰਾਮਦ ਥੋੜ੍ਹੀ ਉਹਨਾਂ ਕੋਲ ਹੋਰ ਸਾਰ ਵੀ ਬਰਾਮਦ ਹੋਏਗਾ।
ਇਹ ਸਰ ਇਹਨਾਂ ਫਤਿਹਗੜ੍ਹ ਹੀ ਕਿਉਂ ਟਾਰਗੇਟ ਚੁਣਿਆ?
ਇਹ ਜਿਸ ਤਰ੍ਹਾਂ ਕਿ ਹੁਣ ਤੱਕ ਉਹਨਾਂ ਦਾ ਇੱਕ ਜਿਹੜਾ ਮੇਨ ਜਿਹੜਾ ਅੰਦਰ ਐਂਟਰ ਕੀਤਾ ਸੀ ਦੋਸ਼ੀ, ਉਹਦਾ ਕ੍ਰਿਮੀਨਲ ਰਿਕਾਰਡ ਇਹ ਤਾਂ ਉਹਦੇ ਆਲਰੇਡੀ ਤਿੰਨ ਪਰਚੇ ਨੇ ਚੋਰੀ ਦੇ।
ਇਹਨਾਂ ਦਾ ਕੀ ਰਿਕਾਰਡ ਕੀ ਇਹਨਾਂ ਦਾ?
ਉਹ ਹੈਬਚੁਅਲ ਆਫੈਂਡਰ, ਉਹ ਕੋਲ ਆਲਰੇਡੀ ਤਿੰਨ ਪਰਚੇ ਚੋਰੀ ਦੇ ਨੇ। ਦੂਜੇ ਜਿਹੜੇ ਉਹਨਾਂ ਦੇ ਜਿਹੜਾ ਤੁਸੀਂ ਦੇਖੋ ਮੋਡਸ ਆਪਰੈਂਡੀ ਉਹਨਾਂ ਦੀ ਇਹ ਰਹੀ ਹੈ, ਜੋ ਹੁਣ ਤੱਕ ਸਾਹਮਣੇ ਆਈ ਹੈ, ਕਿ ਇਹ ਇਹ ਉਸ ਦਿਨ ਮੋਟਰਸਾਈਕਲ ਤੇ ਇੱਥੇ ਚੱਕਰ ਲਗਾ ਰਹੇ ਸੀ। ਉਹ ਐਸ ਪਰ ਹੁਣ ਐਜ਼ ਪਰ ਕਾਲ ਇਨਫੋਰਮੇਸ਼ਨ ਆਇਆ ਕਿ ਉਹਨਾਂ ਨੇ ਆਪਣੇ ਦੇਖਿਆ ਕਿ ਇੱਕ ਘਰ ਨੂੰ ਤਾਲਾ ਲੱਗਾ ਹੋਇਆ, ਤਾਂ ਘਰ ਕੋਈ ਨਹੀਂ ਹੋਏਗਾ, ਉਸੇ ਨੂੰ ਉਹ ਉਸੇ ਘਰ ਨੂੰ ਟਾਰਗੇਟ ਕਰਦੇ ਆ, ਉਹ ਅੰਦਰ ਐਂਟਰ ਕਰਕੇ ਚੋਰੀ ਕਰਕੇ ਗਏ ਨੇ।
ਐਸਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਜਿਸ ਤਰ੍ਹਾਂ ਮੈਂ ਦੱਸਿਆ ਕਿ ਜਿਹੜਾ ਇੱਕ ਮੇਨ ਦੋਸ਼ੀ ਅੰਦਰ ਐਂਟਰ ਕੀਤਾ ਸੀ, ਉਹ 'ਤੇ ਆਲਰੇਡੀ ਤਿੰਨ ਪਰਚੇ ਚੋਰੀ ਦੇ ਨੇ।
ਆਲਰੇਡੀ ਪਹਿਲਾਂ ਤਿੰਨ ਪਰਚੇ ਤੇ ਦੂਸਰੇ ਜਿਹੜੇ ਸੀਗੇ ਉਹ ਫਸਟ ਟਾਈਮ?
ਉਹ ਉਹਨਾਂ ਦਾ ਹਾਲੇ ਫਿਲਹਾਲ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ।
ਉਹਨਾਂ ਦੇ। ਤੇ ਇਹ ਸਰ ਅ, ਕਾਫੀ ਟਫ ਟਾਸਕ ਸੀਗਾ ਪੰਜਾਬ ਪੁਲਿਸ ਲਈ, ਤੇ ਮੈਂ ਸਮਝਦਾ ਵੀ ਹੁਣ ਤੱਕ ਜਿਹੜੀ ਚੋਰੀ ਦੀ ਵੀ ਵੱਡੀ ਵਾਰਦਾਤ ਸੀ ਤੇ ਪੁਲਿਸ ਨੇ ਵੀ ਜਿਹੜੀ ਹੈ ਸਾਰੀ ਅ, ਚੋਰੀ ਦੀ ਵਾਰਦਾਤ ਨੂੰ ਟਰੇਸ ਕਰਕੇ ਮੁਲਜ਼ਮ ਵੀ ਫੜ ਲਏ, ਸੋਨਾ ਵੀ ਫੜ ਲਿਆ। ਇਹਨੂੰ ਸਾਰੇ ਕੇਸ ਨੂੰ ਤੁਸੀਂ ਸਾਰੇ ਨੂੰ ਕਿਸ ਤਰ੍ਹਾਂ ਦੇਖਦੇ?
ਇਹ ਸਾਡੇ ਵਾਸਤੇ ਇੱਕ ਜੋ ਸਾਡੀ ਇੱਕ ਸਫਲਤਾ ਤਾਂ ਨਹੀਂ, ਸਾਡੀ ਸਾਡੀ ਪਾਰਟ ਆਫ ਜੋਬ ਹੈ। ਅਸੀਂ ਇਹਨੂੰ ਟਰੇਸ ਕੀਤਾ, ਸਾਡੇ ਵਾਸਤੇ ਇੱਕ ਅਸੀਂ ਮੇਰੀ ਚੰਗੀ ਚੰਗੀ ਟੀਮ ਦੀ ਮੈਂ ਸ਼ਲਾਘਾ ਕਰਦਾ, ਉਹਨਾਂ ਦੀ ਮਿਹਨਤ ਸਫਲ ਹੋਈ ਹੈ।
ਇਸਨ ਜੀ ਫਤਿਹਗੜ੍ਹ ਚੂੜੀਆਂ ਦੇ ਸਬ ਡਿਵੀਜ਼ਨ ਦੇ DSP ਰਾਜੇਸ਼ ਕੱਕੜ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਾਰੀ ਟੀਮ ਵੱਲੋਂ ਸਖਤ ਮਿਹਨਤ ਕੀਤੀ ਗਈ। ਉਹਨਾਂ ਨੇ ਐਸਐਸਪੀ ਬਟਾਲਾ ਸ- ਜੋ ਉਹਨਾਂ ਦੇ ਕਪਤਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਇਹ ਜਿਹੜੀ ਕਾਰਵਾਈ ਆ, ਇਹ ਚੋਰੀ ਦੀ ਵਾਰਦਾਤ ਜਿਹੜੀ ਹੋਈ ਸੀ ਚੌਵੀ ਦਸੰਬਰ ਨੂੰ ਸੁਰਿੰਦਰ ਕੁਮਾਰ ਪਾਂਧੀ ਬੱਬਾ ਦੇ ਘਰ ਵਾਰਡ ਨੰਬਰ ਅੱਠ ਵਿੱਚ ਇਹ ਚੋਰੀ ਦੀ ਵਾਰਦਾਤ ਹੋਈ ਸੀ। ਪੁਲਿਸ ਨੇ ਸਖਤ ਮਿਹਨਤ ਮੁਸ਼ੱਕਤ ਦੇ ਨਾਲ ਚੋਰਾਂ ਨੂੰ ਵੀ ਇਹ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਤੇ ਨੌਂ ਤੋਲੇ ਤਿੰਨ ਗ੍ਰਾਮ ਜਿਹੜਾ ਜਿਹੜਾ ਸੋਨਾ ਸੀਗਾ ਉਹਨਾਂ ਨੇ ਉੱਥੋਂ ਚੋਰੀ ਕਰਕੇ ਖੜਿਆ, ਉਸ ਨੂੰ ਵੀ ਉਹ ਬਰਾਮਦ ਕਰ ਲਿਆ ਤੇ ਪੰਦਰਾਂ ਹਜ਼ਾਰ ਦੇ ਕਰੀਬ ਦੀ ਮ- ਮਣੀ ਦੱਸ ਰਿਹਾ ਜੋ ਕਿ ਉਹਨਾਂ ਨੇ ਖੁਰਦ-ਬੁਰਦ ਕਰ ਲਈ ਸੀਗੀ ਉਹਨਾਂ ਨੇ ਵੱਲੋਂ, ਉਹ ਵੀ ਸਾਰੀ ਸਾਹਮਣੇ ਲੈ ਆਂਦੀ ਹੈ। ਮੇਰੇ ਨਾਲ ਗੁਰਦਾਸ, Epunjab tv, ਫਤਿਹਗੜ੍ਹ ਚੂੜੀਆਂ।